ਹਾਂਜੀ ਸੰਗਤ ਜੀ, ਲਵਾਓ ਜੀ ਹਾਜ਼ਰੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਨਵੀਂ ਵੀਡੀਓ ਲੈ ਕੇ ਆਏ ਹਾਂ ਜੀ sri Fatehgarh Sahib ਦੀ। ਆਪਾਂ ਵੀਡੀਓ ਸ਼ੁਰੂਆਤ ਇੱਥੇ ਕਰਦੇ ਹਾਂ ਰੋਜ਼ ਹੀ, ਤੇ ਅੱਜ ਵੀ ਰੋਜ਼ ਦੀ ਤਰ੍ਹਾਂ ਇੱਥੇ ਸ਼ੁਰੂਆਤ ਕਰੀ ਹੈ ਜੀ। ਜਿਵੇਂ ਆਪਾਂ ਰੋਜ਼ ਦੇਖਦੇ ਹਾਂ ਜੀ, ਅੱਜ ਆਪਣਾ ਜਿਹੜਾ ਲੰਗਰ ਆ ਉਹ ਆ ਸੀ ਜੀ ਪਿੰਡ ਦਾ ਜਿਹੜਾ ਲੰਗਰ ਸਵੇਰੇ ਆਪਾਂ ਲਾਉਣੇ ਆ, ਉਹ ਇੱਥੇ ਚੱਲਦਾ ਜੀ। ਨੇ ਸੇਵਾਦਾਰ ਲੱਗੇ ਹੋਏ ਨੇ ਸੁਬਾਹ ਤੋਂ। ਇਸ ਤੋਂ ਬਾਅਦ ਆਪਣਾ ਸਾਦੇ ਪਾਣੀ ਦਾ ਲੰਗਰ ਸ਼ੁਰੂ ਹੋ ਜਾਣਾ ਜੀ। ਇਹ ਤੋਂ ਬਾਅਦ ਲੰਗਰ ਚੱਲੂ ਜੀ ਆਪਣਾ ਪ੍ਰਸ਼ਾਦਾ ਪਾਣੀ, ਕੜ੍ਹੀ ਚੌਲ। ਸੋ ਆਪਣਾ ਚਾਹ ਦਾ ਲੰਗਰ ਹੁੰਦਾ ਜੀ, ਤੇ ਸੇਵਾਦਾਰ ਲੱਗੇ ਹੋਏ ਨੇ। ਇੱਧਰ ਹੈਗਾ ਜੀ ਆਪਣਾ ਠੰਡਾ ਬੁਰਜ ਤੇ ਬਿਲਕੁਲ ਸਾਹਮਣੇ ਆਪਣਾ ਲੰਗਰ ਹੁੰਦਾ ਜੀ ਉਰੇ।
ਚਾਹ ਲੈ ਲਓ ਜੀ, ਰਸ ਲੈ ਲਓ, ਚਾਹ ਲੈ ਲਓ ਜੀ, ਰਸ ਲੈ ਲਓ। ਚਾਹ ਜੀ, ਚਾਹ, ਗਰਮਾ ਗਰਮ ਚਾਹ ਜੀ।
ਹੁਣ ਆਪਾਂ ਜੀ ਆਏ ਦਰਬਾਰ ਸਾਹਿਬ ਮੱਥਾ ਟੇਕਣ ਲਈ। ਰਸ਼ ਬਹੁਤ ਹੈ ਸੰਗਤ ਦਾ, ਬਹੁਤ ਜ਼ਿਆਦਾ ਰਸ਼ ਹੈ ਜੀ ਸੁਬਾਹ ਸੁਬਾਹ।
ਕਮਾਇਆ, ਦੁਨੀਆ ਤੋੜੇ ਬੰਧਨਾ, ਅੰਨ ਪਾਣੀ ਥੋੜਾ ਖਾਇਆ। ਬਖਸ਼ੀਸੀ ਅਗਲਾ, ਨਿਤ ਦੇ ਵਿਛੜੇ ਸਬਾਇਆ। ਵਡਿਆਈ ਵੱਡਾ ਪਾਇਆ, ਵੱਡਾ ਪਾਇਆ, ਵੱਡਾ ਪਾਇਆ।
ਥੋੜੀ ਸੇਵ ਕੀਤੀ ਸੰਤੋਂ ਕੀ, ਸੁਖ ਧਿਆਇਆ। ਉਹਨੇ ਬੰਦੇ ਪੈਰ ਨ ਰਖਿਓ, ਕਰ ਸੁਕ੍ਰਿਤ ਕਰਮ ਕਮਾਇਆ। ਉਹਨੇ ਦੁਨੀਆ ਤੋੜੇ ਬੰਧਨਾ, ਅੰਨ ਪਾਣੀ ਥੋੜਾ ਖਾਇਆ। ਤੂੰ ਬਖਸ਼ੀਸੀ ਅਗਲਾ, ਨਿਤ ਦੇ ਵਿਛੜੇ ਸਵਾਇਆ। ਵਡਿਆਈ ਵੱਡਾ ਪਾਇਆ, ਵਡਿਆਈ ਵੱਡਾ ਪਾਇਆ।
ਅੰਮ੍ਰਿਤ ਛਕ ਛਕੇ ਗੁਰ ਤੁਠੈ ਹਰ ਪਾਇਆ। ਚੂਕੇ
ਮੱਥਾ ਟੇਕਣ।
ਲੱਖ ਨੇਕੀਆਂ ਚੰਗਿਆਈਆਂ, ਲੱਖ ਪੁੰਨਾਂ ਪਰਵਾਨ, ਲੱਖ ਤਪ ਪਤੀ, ਲੱਖ ਤਪ ਪਤੀ ਸਹਿਜੋ ਨਿਰਵਾਣ, ਲੱਖ ਗਿਆਨ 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 ਆਠ
ਇੱਧਰ ਆ ਜੀ ਖੂਨਦਾਨ ਕੈਂਪ ਦੀ ਸੇਵਾ ਲੱਗੀ ਹੋਈ ਹੈ। ਜਿਹਨੇ ਵੀ ਖੂਨਦਾਨ ਕਰਾਉਣਾ ਜੀ, ਉਹਦੇ ਲਈ ਇੱਥੇ ਕੈਂਪ ਆ ਜੀ। ਇੱਧਰ ਆ ਜੀ ਕੇਸਰ ਦਾ ਦੁੱਧ ਸੇਵਾ। ਇੱਥੇ ਡਾਕਟਰਾਂ ਦੀ ਟੀਮ ਆਈ ਹੋਈ ਹੈ ਜੀ। ਖੂਨਦਾਨ ਕੈਂਪ ਜਿਹਨੇ ਵੀ ਕਰਵਾਉਣਾ। ਅੱਜ ਐਤਵਾਰ ਕਰਕੇ ਸੰਗਤ ਦਾ ਰਸ਼ ਬਹੁਤ ਆ ਜੀ। ਸੁਬਾਹ ਤੋਂ ਹੀ ਲਾਈਨਾਂ ਲੱਗੀਆਂ ਹੋਈਆਂ ਨੇ। ਸੰਗਤ ਦਾ ਰਸ਼ ਅੱਜ ਬਹੁਤ ਜ਼ਿਆਦਾ ਹੈ, ਬਹੁਤ ਜ਼ਿਆਦਾ। ਛੁੱਟੀ ਕਾਰਨ। ਬਸ ਚਾਹ ਦਾ ਲੰਗਰ ਦੀ ਆਪਣੀ ਸਮਾਪਤੀ ਹੋਣ ਵਾਲੀ ਹੈ ਜੀ। ਉਦੋਂ ਆਪਣਾ ਲੰਗਰ ਜਿਹੜਾ ਸ਼ੁਰੂ ਹੋ ਜਾਣਾ। ਇੱਧਰ ਮੈਟ ਲੱਗ ਚੁੱਕੇ ਨੇ ਜੀ, ਭਾਂਡਾ ਤਿਆਰ ਆ ਜੀ ਸਾਰਾ। ਇੱਧਰੋਂ ਸ਼ੁਰੂ ਹੋਣਾ ਜੀ ਆਪਣਾ ਲੰਗਰ, ਪ੍ਰਸ਼ਾਦਾ ਪਾਣੀ, ਕੜ੍ਹੀ ਚੌਲ। ਇੱਥੇ ਅੱਜ ਮੌਸਮ ਬਹੁਤ ਸਾਫ਼ ਆ ਜੀ। ਮੌਸਮ ਅੱਜ ਲੱਗਦਾ ਜੀ ਧੁੱਪ ਨਿਕਲੂ। ਕੱਲ੍ਹ ਤਾਂ ਧੁੰਦ ਹੀ ਰਹੀ ਆ, ਅੱਜ ਹੈਗਾ ਮੌਸਮ ਸਾਫ਼। ਇੱਧਰ ਆਪਣੀਆਂ ਦਾਲ ਪਾਣੀ ਤਿਆਰ ਹੋ ਰਿਹਾ ਜੀ ਸਾਰਾ, ਛੋਲੇ, ਕੜ੍ਹੀ ਚੌਲ। ਚਾਵਲ, ਪਨੀਰ ਤਿਆਰ ਹੋ ਰਿਹਾ ਹੈ ਜੀ।
ਇੱਧਰ ਮਟਰ ਜੀ, ਮਟਰ ਚੱਲਣਗੇ ਜੀ ਅੱਜ ਲੰਗਰ ਦੇ ਵਿੱਚ। ਮਟਰਾਂ ਦੀ ਸਬਜ਼ੀ ਬਣਨੀ ਹੈ, ਦਾਲ ਬਣਨੀ। ਸੇਵਾਦਾਰ ਤਿਆਰ ਨੇ ਜੀ ਆਪਣੇ ਸਾਰੇ, ਭਾਂਡੇ ਤਿਆਰ ਹੋ ਚੁੱਕੇ ਨੇ, ਬਸ ਤਿਆਰੀ ਹੈ ਲੰਗਰ ਦੀ। ਬਸ ਲੰਗਰ ਦੀ ਤਿਆਰੀ ਹੈ ਜੀ, ਤੋਂ ਬਾਅਦ ਸਟਾਰਟਿੰਗ ਹੋਣ ਵਾਲੀ ਹੈ। 9 ਵਜੇ ਆਪਣਾ ਲੰਗਰ ਸ਼ੁਰੂ ਹੁੰਦਾ ਜੀ, 9 ਵਜੇ ਤੋਂ ਲੈ ਕੇ ਰਾਤ ਨੂੰ, ਵਾਹਿਗੁਰੂ ਜੀ ਫਤਿਹ ਜੀ, ਰਾਤ ਦੇ 9 ਵਜੇ ਤੱਕ ਸਮਾਪਤੀ ਹੁੰਦੀ ਹੈ ਜੀ। ਆਈ ਹੈ ਜੀ ਗੋਭੀ ਆਪਣੀ ਸੇਵਾ 'ਚ, ਸੇਵਾ ਭੇਜੀ ਹੈ ਸੰਗਤ ਨੇ। ਸੰਗਤ ਹਜੇ ਅੰਦਰ ਬਹੁਤ ਬੈਠੀ ਆ, ਉੱਠੇ ਨਹੀਂ ਮੁੰਡੇ। ਆਹ ਬੈਠੇ ਨੇ ਜੀ, ਦੇਖ ਲਓ ਸਾਰੇ। ਆਹ ਪਈਆਂ ਨੇ ਸੰਗਤਾਂ ਜੀ। ਕਾ ਖਾਲਸਾ। ਇਧਰ ਆਲੂਆਂ ਦੀ ਸੇਵਾ ਚੱਲ ਰਹੀ ਹੈ ਜੀ, ਸੰਗਤ ਬੈਠੀ ਆਲੂ ਕੱਟ ਰਹੇ ਨੇ ਸਬਜ਼ੀ ਵਾਸਤੇ। ਅੱਜ ਵੀ ਸਬਜ਼ੀ ਚੱਲੂ ਜੀ ਅੱਜ ਲੰਗਰ ਦੇ ਵਿੱਚ। ਇਧਰ ਸੇਵਾਦਾਰ ਲੱਗੇ ਹੋਏ ਭਾਂਡਿਆਂ ਦੀ ਸਫਾਈ ਦੇ ਲਈ। ਲਓ ਜੀ, ਤਿਆਰ ਵਿਆਰ ਹੋਏ ਨੇ ਆਪਣੇ ਮੁੰਡੇ, ਅਜੇ ਤਾਂ ਰਜਾਈਆਂ 'ਚ ਹੀ ਬੈਠੇ ਨੇ।
ਮੈਂ ਦੇਖੋ ਤਿਆਰ ਵਿਆਰ ਹੋਇਆ ਪਿਆ, ਸੌਂਦੇ ਬਾਂਸ ਨਾਲ ਲੱਗ ਕੇ ਇੱਧਰ।
ਹਾਂ, ਅਜੇ ਆਹ ਮੁੰਡੇ ਬੈਠੇ ਨੇ, ਇਹ ਕਹਿੰਦੇ ਸਾਨੂੰ ਥੋੜ੍ਹੀ ਠੰਡ ਵੱਧ ਮੰਨ ਰਿਹਾ ਸਰੀਰ। ਬਸ ਤਿਆਰੀ ਹੈ ਜੀ ਲੰਗਰ ਦੀ ਆਪਣੀ, ਘੰਟੇ ਦੀ ਆਪਾਂ ਚਲਾ ਹੀ ਦੇਣਾ। ਜਿਹੜਾ ਰੂਟ ਆ ਟ੍ਰੇਨਾਂ ਦਾ ਉਹ ਸਟੇਸ਼ਨ ਹੈ ਜੀ। ਇੱਥੇ ਰੁਕਦੇ ਨੇ ਟ੍ਰੇਨਾਂ, ਜਿਹੜੀਆਂ ਸੰਗਤਾਂ sri Fatehgarh Sahib ਆਉਂਦੀਆਂ ਨੇ, ਇੱਥੇ ਆ ਕੇ ਉਤਰਦੀਆਂ ਨੇ। ਆਹ ਤੁਸੀਂ ਪੜ੍ਹ ਸਕਦੇ ਹੋ, sri Fatehgarh Sahib ਸੰਬੰਧਿਤ ਇਹ ਸਟੇਸ਼ਨ ਵੀ ਛੋਟੇ ਸਾਹਿਬਜ਼ਾਦਿਆਂ ਨੂੰ ਸਮਰਪਿਤ ਆ ਜੀ। ਆਹ ਉਹਨਾਂ ਦੀ ਇੱਥੇ ਇੱਕ ਤਸਵੀਰ ਨੀਹਾਂ ਦੀ ਜਿਹੜੀ ਬਣਾਈ ਗਈ ਆ, ਉਹ ਤੁਸੀਂ ਦੇਖ ਸਕਦੇ ਹੋ। ਸੂਬਾ ਸਰਹੰਦ ਖੜਾ ਜੀ। ਸਟੇਸ਼ਨ ਦੇ ਨਾਲ ਹੀ ਇੱਕ ਆ ਬਣੀ ਹੈ ਜੀ ਈਦਗਾਹ, ਈਦਗਾਹ ਹੀ ਕਹਿ ਸਕਦੇ ਆਪਾਂ, ਜਿਹੜੀ ਦੇਖ ਰਹੀ ਹੈ ਆਪਾਂ ਨੂੰ। ਇੱਥੇ ਲੰਗਰ ਲੱਗਦਾ ਜੀ, ਪਿੰਡ ਰਾਹਣਵਾਂ, ਪਿੰਡ ਰਾਹਣਵਾਂ ਦਾ ਲੰਗਰ ਆ ਜੀ ਇਹ, ਜਿਹੜਾ ਸਟੇਸ਼ਨ ਦੇ ਜਮਾਂ ਬਿਲਕੁਲ ਨਾਲ ਲੱਗਦਾ ਜੀ। ਹੁਣ ਆਪਾਂ ਚੱਲਦੇ ਆਂਗੇ ਹੁਣ ਆਪਾਂ ਜਾਵਾਂਗੇ ਜੀ ਦੀਵਾਨ ਟੋਡਰਮੱਲ ਦੀ ਹਵੇਲੀ ਵੱਲ, ਨਾਲੇ ਅੱਜ ਤੁਹਾਨੂੰ ਦਿਖਾਵਾਂਗੇ ਪੁਰਾਣੇ ਮਕਬਰੇ। ਆਪਾਂ ਪਹੁੰਚ ਗਏ ਹਾਂ ਜੀ ਦੀਵਾਨ ਟੋਡਰਮੱਲ ਦੀ ਹਵੇਲੀ ਦੇਖਣ। ਆਹ ਜਿਹੜਾ ਚੂਨਾ ਵਾ ਨਾ, ਜਿਹਦੇ ਨਾਲ ਚਿਨਾਈ ਚੱਲ ਰਹੀ ਆ, ਇੱਥੇ ਜੀ ਪੀਸ ਕੇ ਬਣਾਈ ਜਾਂਦੀ ਹੈ ਜੀ ਇੱਟਾਂ ਦੀ ਚਿਨਾਈ ਲਈ ਮਿੱਟੀ ਰੋੜੀ ਦੀ। ਕੰਮ ਹਜੇ ਬਹੁਤ ਪੈਂਡਿੰਗ ਪਿਆ ਜੀ, ਅੰਦਰ ਜਾਣ ਦੀ ਮਨਾਹੀ ਹੈ ਸੰਗਤ ਨੂੰ, ਕੰਮ ਕਰਕੇ ਕੰਮ ਚੱਲ ਰਿਹਾ। ਬਾਹਰੋਂ ਤੁਸੀਂ ਦੇਖ ਸਕਦੇ ਹੋ ਸੰਗਤ ਬਹੁਤ ਇੱਥੇ ਆ ਰਹੀ ਹੈ। ਕੰਮ ਅਜੇ ਬਹੁਤ ਜ਼ਿਆਦਾ ਪੈਂਡਿੰਗ ਪਿਆ, ਕੰਮ 2 ਸਾਲ ਹੋ ਗਏ ਚੱਲਦੇ ਨੂੰ। ਨਹੀਂ, ਆਹ ਚਾਰ ਦੀਵਾਰੀ ਦੁਬਾਰੇ ਕੀਤੀ ਹੈ ਜੀ ਸਰੀਏ ਪਾ ਕੇ। ਤੁਸੀਂ ਦੇਖ ਸਕਦੇ ਹੋ ਕਿੰਨੀ ਮੋਟੀ ਦੀਵਾਰ ਬਣਾਈ ਗਈ ਹੈ। ਕੰਮ ਚੱਲਦਾ ਪੂਰੇ ਜ਼ੋਰਾਂ ਸ਼ੋਰਾਂ 'ਤੇ ਆ, ਪਰ ਕੰਮ ਨੂੰ ਟਾਈਮ ਬਹੁਤ ਲੱਗਦਾ, ਬਰੀਕੀ ਬਹੁਤ ਆ ਕੰਮ ਜੀ ਇਸ ਹਵੇਲੀ ਦਾ। ਲਗਭਗ 2-4 ਸਾਲ ਹੋਰ ਲੱਗਣੇ ਨੇ ਮੈਨੂੰ ਲੱਗਦਾ, ਜਿਹੜੇ ਹਿਸਾਬ ਨਾਲ ਕੰਮ ਚੱਲ ਰਿਹਾ। ਪਿਛਲੇ ਸਾਲ ਵੀ ਕੰਮ ਇਹਦਾ ਚੱਲਦਾ ਸੀ ਅਤੇ ਇੱਕ ਵੀ ਚੱਲ ਰਿਹਾ। ਕੰਮ ਹੋਇਆ ਥੋੜ੍ਹਾ ਗਾ, ਬਰੀਕੀ ਜ਼ਿਆਦਾ ਕਰਕੇ। ਚਲੋ ਇਹ ਤੋਂ ਬਾਅਦ ਆਪਾਂ ਚੱਲਦੇ ਹਾਂ ਜੀ ਮਕਬਰੇ ਦੇਖਣ। ਆਹ ਚੂਨਾ ਜੀ ਜਿਹੜਾ ਵਰਤਿਆ ਜਾਂਦਾ ਹਵੇਲੀ ਦੇ ਵਿੱਚ ਚਿਨਾਈ ਵਾਸਤੇ, ਰੋੜੀ ਦੀ ਜਿਹੜੀ ਹੈ ਪੀਸ ਕੇ ਰੋੜੀ ਨੂੰ ਉਹਦੇ ਵਿੱਚ ਮਿਲਾ ਕੇ ਫੇਰ ਚਿਨਾਈ ਕੀਤੀ ਜਾਂਦੀ ਹੈ ਜੀ। ਆਹ ਕੋਹਲੂ ਹੈ ਜੀ ਜਿਹਦੇ ਵਿੱਚ ਪੀਸਿਆ ਜਾਂਦਾ, ਤੁਸੀਂ ਦੇਖ ਸਕਦੇ ਹੋ। ਸੰਗਤ ਦੇਖ ਲਓ ਜੀ ਕਿੰਨੀ ਆ, ਸੰਗਤ ਦਾ ਪੂਰਾ ਰਸ਼ ਆ ਇੱਥੇ ਜੀ, ਪੂਰਾ ਰਸ਼ ਆ ਜੀ ਇੱਥੇ ਸੰਗਤ ਦਾ। ਪਹਿਲਾਂ ਏਰੀਆ ਥੋੜ੍ਹਾ ਜਿਹਾ ਹੁੰਦਾ ਸੀ, ਹੁਣ ਬਹੁਤ ਵਧਾਤਾ ਜੀ ਏਰੀਆ ਇਹ। ਤੁਸੀਂ ਦੇਖ ਹੀ ਸਕਦੇ ਹੋ ਕਿੰਨਾ ਉਹ ਆ। ਹੁਣ ਆਪਾਂ ਦੀਵਾਨ ਟੋਡਰਮੱਲ ਦੀ ਹਵੇਲੀ ਦੇਖਣ ਤੋਂ ਬਾਅਦ ਇੱਧਰ ਪਹੁੰਚੇ ਹਾਂ ਜੀ। ਇੱਧਰ ਹੈਗੇ ਨੇ ਮਕਬਰੇ, ਚਾਰ ਮਕਬਰੇ ਨੇ ਜੀ। ਇਹ ਜਮਾਂ ਸੁਨਸਾਨ ਤੇ ਵੀਰਾਨ ਪਏ ਨੇ। ਇਹਦੇ ਬਾਰੇ ਜਾਣਕਾਰੀ ਤਾਂ ਆਪਾਂ ਨੂੰ 0% ਹੀ ਆ ਵੀ ਕਿਹਦੇ ਨੇ ਕਿਹਦੇ ਨਹੀਂ, ਪਰ ਇੱਥੋਂ ਲੋਕਲ ਬੰਦਿਆਂ ਤੋਂ ਸੁਣਨ ਚ ਆਇਆ ਵੀ ਇਹ ਜਿਹੜੇ ਮਕਬਰੇ ਕਿਸੇ ਰਾਜੇ ਦੇ ਸੀ, ਉਹਦੇ ਜਿਹੜੇ ਘੋੜ ਸਵਾਰ ਸੀ ਜਾਂ ਉਹਨਾਂ ਦੇ ਵਿੱਚ ਸੈਨਾ ਦੇ ਵਿੱਚ ਹਾਥੀ ਰੱਖੇ ਹੋਏ ਸੀ, ਉਹਦੇ ਵਿੱਚ ਇੱਕ ਹਾਥੀ ਦੀ ਕਬਰ ਆ ਤੇ ਇੱਕ ਜਿਹੜੀ ਹੈਗੀ ਘੋੜੇ ਦੀ ਕਬਰ ਆ। ਉਹ ਤੁਹਾਨੂੰ ਆਪਾਂ ਦਿਖਾਉਣੇ ਆ ਜੀ ਅੰਦਰ ਜਾ ਕੇ। ਆਹ ਦੇਖੋ ਜੀ ਕਿੰਨਾ ਮਜ਼ਬੂਤ ਢਾਂਚਾ ਬਣਿਆ ਹੋਇਆ ਆ। ਮੀਨਾਕਾਰੀ ਦੇਖ ਲਓ ਤੁਸੀਂ ਕਿੱਦਾਂ ਦੀ ਬਣਾਈ ਆ ਇੱਟਾਂ ਨੂੰ ਕੱਟ ਕੱਟ ਕੇ। ਅੰਦਰ ਚੱਲਦੇ ਹਾਂ ਆਪਾਂ। ਇਹ ਤਾਂ ਅੰਦਰ ਡਰਾਵਨਾ ਜੀ ਕੰਮ।
ਜਿਵੇਂ ਬੰਦੇ ਨੇ ਦੱਸਿਆ ਸੀ ਉਵੇਂ ਹੀ ਆ ਦੋ ਕਬਰਾਂ ਨੇ ਜੀ। ਆਹ ਕਬਰ ਕਹਿੰਦੇ ਮੰਨੀ ਜਾਂਦੀ ਵੀ ਹਾਥੀ ਦੀ ਆ, ਜਿਹੜੀ ਬਹੁਤ ਵੱਡੀ ਆ, ਤੇ ਆਹ ਕਹਿੰਦੇ ਘੋੜੇ ਦੀ। ਰਾਜਿਆਂ ਦਾ ਨਾਂ ਤਾਂ ਨਹੀਂ ਆਪਾਂ ਨੂੰ ਬੰਦੇ ਨੇ ਦੱਸਿਆ, ਇਹ ਜ਼ਰੂਰ ਦੱਸਿਆ ਵੀ ਸੁਣਨ ਚ ਆਇਆ ਵੀ ਪਹਿਲਾਂ ਅਸੀਂ ਸੁਣਦੇ ਰਹੇ ਹਾਂ। ਹੋ ਸਕਦਾ ਇੱਥੇ ਲਿਖਿਆ ਵੀ ਹੋਵੇ, ਪਰ ਉਹ ਮਿਟ ਚੁੱਕਿਆ, ਨਹੀਂ ਆਪਾਂ ਤੁਹਾਨੂੰ ਦੱਸ ਵੀ ਦਿੰਦੇ। ਆਹ ਦੇਖੋ ਜੀ ਡਾਟਾ, ਬਾ ਕਮਾਲ ਹੀ ਕਲਾ ਵਿੱਚ ਬਣਾਈਆਂ ਹੋਈਆਂ ਨੇ, ਬੜਾ ਸੁੰਦਰ। ਅੱਜ ਦਾ ਮਿਸਤਰੀ ਤਾਂ ਨਹੀਂ ਇਹ ਕਲਾ ਦਿਖਾ ਸਕਦਾ। ਚਲੋ ਹੁਨਰ ਹੁਣ ਆਇਆ, ਅੱਜ ਕੱਲ੍ਹ ਦੇ ਮਿਸਤਰੀ ਵੀ ਥੋੜ੍ਹਾ ਥੋੜ੍ਹਾ ਇਹਦੇ ਟਾਈਪ 'ਤੇ ਕੋਠੀਆਂ ਬਣਾਉਣ ਲੱਗ ਗਏ ਨੇ। ਅਤੇ ਆਹ ਦੇਖ ਲਓ ਜੀ, ਇੰਨੀ ਬਰੀਕੀ ਦੇ ਵਿੱਚ ਇੱਟ ਨੂੰ ਕੱਟਣਾ, ਮਸ਼ੀਨ ਤੋਂ ਬਿਨਾਂ ਤਾਂ ਨਹੀਂ ਕੱਟੀ ਜਾ ਸਕਦੀ। ਉੱਤੇ ਹੋ ਸਕਦਾ ਤੇ ਗੁੰਬਦ ਹੋਵੇ ਜਾਂ ਖੁੱਲ੍ਹੇ ਛੱਡਿਆ ਹੋਵੇ, ਪਰ ਫਿਲਹਾਲ ਤਾਂ ਖੁੱਲ੍ਹਾ ਹੀ ਆ। ਬਣਿਆ ਸਾਰਾ ਲਾਹੌਰੀ ਇੱਟ ਦੀ ਹੈ ਜੀ, ਬੜਾ ਮਜ਼ਬੂਤ ਬਣਿਆ ਹੋਇਆ। ਹਾਂ ਬਾਹਰੋਂ ਆ ਜੀ, ਦੇਖ ਸਕਦੇ ਆ ਇਹਦੀ ਕਲਾਕ੍ਰਿਤੀ ਕਿੰਨੀ ਕਰੀ ਵੀ ਆ ਬੰਦਿਆਂ ਦੀ। ਆਹ ਇੱਕ ਪੌੜੀ ਆਉਂਦੀ ਆ ਗਾਹਾਂ ਤੋਂ, ਇੱਥੇ ਆ ਕੇ ਬੰਦ ਹੋ ਜਾਂਦੀ, ਗਾਹਾਂ ਬਣਾਈ ਨਹੀਂ ਬਣਾਈ ਉਹ ਪਤਾ ਨਹੀਂ ਕਾਰਨ ਕੀ ਰਿਹਾ ਉਹ। ਪਰ ਜਿਹੜੀ ਕਲਾ ਕਰੀ ਹੋਈ ਆ, ਕਲਾ ਬੇਕਮਾਲ ਹੀ ਆ। ਕਾਰੀਗਰ ਬਹੁਤ ਚੋਟੀ ਦੇ ਰਹੇ ਹੋਣਗੇ ਜਿਨ੍ਹਾਂ ਨੇ ਬਣਾਈ ਸੀ, ਪਰ ਹੁਣ ਇਹ ਖੰਡਰ ਬਣ ਚੁੱਕੀਆਂ ਨੇ। ਇਮਾਰਤਾਂ ਬਹੁਤ ਸੋਹਣੀਆਂ ਬਣੀਆਂ ਹੋਈਆਂ ਨੇ। ਤੁਸੀਂ ਦੇਖ ਸਕਦੇ ਹੋ ਵੀ ਇੱਟਾਂ ਕਿੰਨੀਆਂ ਬਰੀਕ ਨੇ, 1 ਇੰਚ ਦੀ ਇੱਟ ਹੈ ਜੀ। ਤੁਸੀਂ ਚੈੱਕ ਕਰ ਸਕਦੇ ਹੋ, 1 ਇੰਚ ਦੀ ਇੱਟ ਹੈ, ਵੀ ਕਿੰਨਾ ਟਾਈਮ ਲੱਗ ਗਿਆ ਇਹਨੂੰ ਬਣਾਉਣ 'ਤੇ। ਇਹ ਤੋਂ ਬਾਅਦ ਤੁਹਾਨੂੰ ਦਿਖਾਵਾਂਗੇ ਵੀ ਉਹ ਇੱਕ ਦੂਰ ਮਕਬਰਾ, ਉੱਧਰ ਵੀ ਆਪਾਂ ਚੱਲਦੇ ਹਾਂ, ਉਹਦੇ ਬਾਰੇ ਵੀ ਥੋੜ੍ਹੀ ਜਾਣਕਾਰੀ ਲੈਂਦੇ ਹਾਂ ਵੀ ਕਿਵੇਂ ਹੈ, ਕਿਹਦਾ ਹੈ ਕਿਹਦਾ ਨਹੀਂ। ਇੱਥੋਂ ਆਪਾਂ ਹੁਣ ਚੱਲਦੇ ਹਾਂ ਅੱਗੇ ਜੀ। ਮਕਬਰਾ ਦੇਖਣ ਤੋਂ ਬਾਅਦ ਜੀ ਹੁਣ ਪਹੁੰਚੇ ਆਹ ਮਕਬਰੇ ਕੋਲ। ਇਹਦੀ ਮੈਨੂੰ ਸਾਂਭ ਸੰਭਾਲ ਜਿਹੀ ਲੱਗਦੀ ਆ ਕੁਛ ਵੀ, ਇੱਥੇ ਜਿਵੇਂ ਬੂਟੇ ਵਗੈਰਾ ਲਾਏ ਹੋਏ ਨੇ, ਕੋਈ ਬਿਲਡਿੰਗ ਵੀ ਬਣੀ ਵੀ ਹੈ, ਜਿਵੇਂ ਇੱਥੇ ਕੋਈ ਰਿਹਾਇਸ਼ ਹੁੰਦੀ ਹੈ ਕਿਸੇ ਦੀ। ਸਾਂਭ ਸੰਭਾਲ ਦੀ ਮੈਨੂੰ। ਆਪਾਂ ਆਹ ਮਕਬਰੇ 'ਚ, ਇਹ ਵੀ ਬਹੁਤ ਵੱਡਾ। ਇਹ ਦੇਖਦੇ ਹਾਂ ਅੱਗੇ ਕੀ ਹੈ ਇਹਦੇ ਵਿੱਚ, ਕੀ ਬਣਿਆ ਹੋਇਆ, ਦਿਖਾਉਣੇ ਆ ਤੁਹਾਨੂੰ ਕਬਰੇ।
ਤੋੜ ਫੋੜ ਬਹੁਤ ਹੋਈ ਹੋਈ ਜੀ, ਟੁੱਟਿਆ ਹੋਇਆ, ਹੂਬਹੂ ਉਹਦੇ ਤਰ੍ਹਾਂ ਹੀ ਬਣਾਇਆ ਹੋਇਆ। ਆਹ ਅੰਦਰੋਂ ਆ ਜੀ, ਅੰਦਰ ਮੀਨਾਕਾਰੀ ਬਹੁਤ ਹੈ। ਦੇਖ ਲਓ ਕਿੰਨੀ ਪੁਰਾਣੀ ਮੀਨਾਕਾਰੀ ਹੋਈ ਹੈ ਜਿਹੜੀ ਕਰੀ ਵੀ ਹੈ, ਰੰਗ ਕਲਰ। ਅੱਗੇ ਦਾ ਗੇਟ ਆਪਾਂ ਦੇਖਦੇ ਹਾਂ ਅੱਗੇ ਤਾਂ ਚੜ੍ਹਨ ਨੂੰ ਜਗ੍ਹਾ ਹੋਵੇ ਜੀ ਇਹਦੇ ਉੱਤੇ, ਲੱਗਦਾ ਵੀ ਹੋਊ। ਆਹ ਪੌੜੀਆਂ ਨੇ ਜੀ, ਚੜ੍ਹਦੇ ਆਪਾਂ ਉੱਤੇ। ਮੈਨੂੰ ਤਾਂ ਪੌੜੀ ਫੁੱਟ ਦੀ ਲੱਗਦੀ ਹੈ।
ਇੱਧਰ ਵੀ ਹਾਂ ਪਿੱਛਾ ਜਿਹੜਾ ਉੱਕਣੀ ਗਿਆ ਇਹ। ਲਓ ਜੀ, ਇੱਥੇ ਹੀ ਨਾ ਓਏ
ਇੱਥੇ ਹਵਾ ਆ ਗਈ।
ਆਏ ਨਾਲ ਨਹੀਂ
ਪੌੜੀ ਦੇਖਦੇ ਹਾਂ,
ਉਹ ਮੇਰਾ ਜਮੇ ਤਾਂ ਆ ਗਿਆ
ਆਹ ਪੌੜੀਆਂ ਆ ਗਈਆਂ ਤਾਂ
ਆ ਦੇਖੋ ਤਾਂ
ਬਹੁਤ ਹਾਈਟ ਆ ਜੀ ਪੌੜੀਆਂ ਦੀ।
ਤਾਂ ਹੀ ਆਇਓ ਆਪਾਂ ਇੱਧਰ ਜਮਾ ਤਾਂ। ਹਾਂ, ਜਾਲੇ ਨਹੀਂ ਇੱਥੇ, ਜਾਲੇ ਇੱਧਰ ਹੀ
ਅਗਲੀ ਮੰਜ਼ਿਲ 'ਤੇ ਆ ਗਏ ਆਪਾਂ। ਜਿਹੜਾ ਆਪਾਂ ਅੰਦਰੋਂ ਗੁੰਬਦ ਦਿਖਾਇਆ, ਉਧਰਲੇ ਪਾਸੇ ਆਹ ਸ਼ੇਪ ਆ ਜੀ ਉਹਦੀ। ਆਹ ਗੁੰਬਦ ਤਾਂ ਹੁਣ ਦੇਖੋ ਕਿੰਨੀ ਸਫਾਈ ਆ।
ਦੇਖ ਭੁੱਲ ਗਿਆ ਨਾ, ਉਹ ਦੇਖ ਲੈ ਇੱਟਾਂ ਕਿਵੇਂ ਡਾਟ ਲਾਈ ਹੈ ਨਾ।
ਆ ਮੋਗੇ ਕਾਹਦੀ ਖਾਤਰ ਨੇ?
ਕਿਹੜੇ ਪੈੜਾਂ ਲਾਈਆਂ ਹੋਈਆਂ ਨੇ।
ਪੈੜਾਂ ਵਾਲੇ ਨੇ ਬੰਦ ਤਾਂ ਕਰ ਦਿੰਦੇ ਪਤੰਦਰ। ਇੱਧਰ ਝੰਡਾ ਸਾਹਿਬ ਲਾਏ ਹੋਏ ਨੇ। ਹਾਈਟ ਦੇਖ ਲਓ ਜੀ ਇੱਧਰੋਂ ਕਿੰਨੀ ਆ। ਉਹ ਆਪਣੇ ਖੜੇ ਨੇ ਘੋੜੇ। ਹਾਈਟ ਤੇ ਦੇਖੋ ਆਪਾਂ ਕਿੰਨੇ ਆ ਚੁੱਕੇ ਆ। ਆਹ ਪੌੜੀਆਂ ਉਤਰਦੀਆਂ ਨੇ, ਇੱਧਰ ਨੂੰ ਆਪਾਂ ਗੇੜਾ ਦੇਖੇ ਨੇ।
ਉਹ ਆ ਜਾਂਦੇ ਆ ਸੜਕ, ਹੋਰ ਰੋਡ ਉਹ ਦੇਖ, ਉਹ ਨਸ਼ੇ ਦੀ ਵਾਲੇ ਨਾ
ਹੋ ਗਈ ਵਾਪਸੀ ਜੀ ਆਪਣੀ ਪੌੜੀਆਂ ਰਾਹੀਂ
ਹੈ ਇਹ ਜਾਂਦੇ ਆ ਇੱਧਰ ਥੱਲੇ ਜਾਂਦੀਆਂ ਨੇ ਪੌੜੀਆਂ।
ਜਾ ਕੇ ਥੱਲੇ।
ਆਹ ਦੇ ਆਹੀ ਉਹੀ ਕਹਿੰਦੇ ਵੀ ਇੱਧਰ ਵੜ ਗਏ ਤੇ ਉੱਧਰ ਵੜ ਗਏ। ਆਹੀ ਨੇ ਕਮਰੇ ਦਾ ਨੇ, ਦੋ ਕਮਰੇ ਆਹ ਪੌੜੀ ਆਉਂਗੇ, ਦੋ ਕਮਰੇ ਉਹ ਪਰਲੇ ਕਮਰੇ ਦਾ ਨਹੀਂ ਪੌੜੀਆਂ ਦਾ ਹਨਾ।
ਹੂੰ ਹੂੰ
ਲੋਕ ਪਚੋਰ ਭਲਾਈਆਂ ਦੇਣ ਵਾਸਤੇ ਬਣੇ ਹੋਏ ਨੇ।
ਡਿੱਗ ਨਾ ਪਈ। ਆਹ ਤਾਂ 1.5 ਫੁੱਟ ਦੀ ਲੱਗਦੀ ਪੌੜੀ।
ਉਹ ਵੀ ਆਹ ਦੇਖ ਲੈਂਟਰ ਪਾ ਦਿੰਦੇ ਕੰਧਾਂ ਹੀ ਚਨਾਈ ਦੇ ਲਾ ਭੁੱਲ।
ਲਓ ਜੀ, ਹੁਣ ਆਪਾਂ ਚੱਲਦੇ ਹਾਂ ਆਪਣੇ ਲੰਗਰ ਵੱਲ। ਇਹ ਸੀ ਮਕਬਰੇ, ਬਹੁਤ ਪੁਰਾਣੇ, 16ਵੀਂ 17ਵੀਂ ਸਦੀ ਦੇ ਮਕਬਰੇ ਨੇ, ਇੰਨੇ ਪੁਰਾਣੇ ਨੇ। ਇਹ ਸੀ ਜੀ ਉਹ ਮਕਬਰੇ ਪੁਰਾਣੇ ਜਿਹੜੇ ਤੁਹਾਨੂੰ ਆਪਾਂ ਦਿਖਾਏ ਨੇ। ਇਹ ਮਕਬਰੇ ਬਣੇ ਹੋਏ ਨੇ 16ਵੀਂ 17ਵੀਂ ਸਦੀ ਦੇ ਵਿੱਚ ਵਿੱਚ ਬਣੇ ਹੋਏ ਨੇ, ਸੁਣਨ 'ਚ ਆਏ ਇੱਥੇ ਜਿਹੜੇ ਦੱਸਦੇ ਨੇ ਲੋਕਲ। ਤੇ ਪੁਰਾਣੇ ਬਹੁਤ ਨੇ ਤੇ ਸੋਹਣੇ ਬਹੁਤ ਨੇ, ਤੇ ਕਾਰਾਗਰੀ ਜਿਹੜੀ ਕਰੀ ਵੀ ਉਹ ਬਾ ਕਮਾਲ। ਜਿਹੜੇ ਮਿਸਤਰੀ ਰਹੇ ਹੋਣਗੇ, ਪੂਰੇ ਟੌਪ ਦੇ ਮਿਸਤਰੀ ਰਹੇ ਹੋਣਗੇ, ਜਿਹੜੀ ਅਸੀਂ ਕਲਾਕਾਰੀ ਦੇਖੀ ਆ। ਤੇ ਹੁਣ ਆਪਾਂ ਆਪਣੇ ਲੰਗਰ ਵੱਲ ਨੂੰ ਚਾਲਾ ਪਾਵਾਂਗੇ ਜੀ। ਮਕਬਰੇ ਆਪਾਂ ਦੇਖ ਲਏ ਤੇ ਅੱਜ ਆਪਣੇ ਕੋਲ ਥੋੜ੍ਹਾ ਜਿਹਾ ਟਾਈਮ ਹੈਗਾ ਸੀ ਘੁੰਮਣ ਦਾ, ਕਿਉਂਕਿ ਸੰਗਤ ਅੱਜ ਆਪਣੇ ਕੋਲ ਸੇਵਾਦਾਰ ਬਹੁਤ ਸੀਗੇ, ਤਾਂ ਕਰਕੇ ਅੱਜ ਆਪਾਂ ਥੋੜ੍ਹਾ ਟਾਈਮ ਕੱਢਿਆ ਇੱਧਰ ਆਉਣ ਲਈ। ਤੇ ਕੱਲ੍ਹ ਨੂੰ ਆਪਣਾ ਲੰਗਰ ਦੀ ਜਿਹੜੀ ਸਮਾਪਤੀ ਹੈ, ਪਰਸੋਂ ਨੂੰ ਆਪਾਂ ਚਾਲੇ ਪਾਵਾਂਗੇ ਪਿੰਡ ਵੱਲ। ਤੇ 2 ਦਿਨਾਂ ਦਾ ਲੰਗਰ ਆਪਣਾ ਹੋਰ ਆ ਜੀ। ਬਾਕੀ ਪਹੁੰਚਦੇ ਆਪਾਂ ਲੰਗਰ ਵੱਲ ਜੀ। ਅੱਜ ਸੰਗਤ ਦੀਆਂ ਪਹੁੰਚੇ ਨੇ, ਤਿੰਨ ਬੱਸਾਂ ਆ ਗਈਆਂ ਜੀ ਆਪਣੇ ਕੋਲ ਅੱਜ। ਸੰਗਤ ਵਾਧੂ ਆ, ਸੰਗਤ ਦਾ ਪੂਰਾ ਧੱਕਾ ਹੀ ਪੈਂਦਾ। ਉਧਰ ਬਣ ਰਿਹਾ ਜੀ, ਕੱਲ੍ਹ ਨੂੰ ਚੱਲੂਗਾ ਜੀ ਪਾਲਕ ਤੇ ਪਨੀਰ, ਨਵੀਂ ਡਿਸ਼ ਤਿਆਰ ਕਰਨਗੇ ਕੱਲ੍ਹ ਨੂੰ ਹਲਵਾਈ ਸਾਹਿਬ। ਪਾਲਕ ਪਨੀਰ ਦੇ ਕਹਿੰਦਾ ਸਬਜ਼ੀ ਬਣਾ ਦਿਆਂਗੇ। ਹੁਣ ਤਾਂ ਕਹਿੰਦੇ VIP ਸਬਜ਼ੀ ਆ, ਦੇਖੋ ਕੱਲ੍ਹ ਨੂੰ ਕੀ ਬਣਦਾ। ਤੇ ਆਹ ਸੰਗਤ ਆ ਜਿਹੜੀ ਇਹ ਪਹੁੰਚੀ ਅੱਜ ਸੇਵਾ 'ਚ, ਇਹਨਾਂ ਦੀ ਵਾਪਸੀ ਆ। ਆਹ ਮੁੰਡੇ ਆਏ ਨੇ ਅੱਜ ਸਾਰੇ ਸੇਵਾ 'ਚ, ਤਾਂ ਕਰਕੇ ਜਿਹੜੇ ਸੇਵਾਦਾਰ ਨੇ ਉਹ ਅੱਜ ਰੈਸਟ 'ਤੇ ਨੇ, ਇਹਨਾਂ ਨੂੰ ਦਿੱਤਾ ਅੱਜ ਟਾਈਮ। ਇਹ ਕਹਿੰਦੇ ਅਸੀਂ ਸੇਵਾ ਕਰਨੀ ਆ। ਜਿਹੜੇ ਪਹਿਲਾਂ ਸੇਵਾਦਾਰ ਨੇ ਉਹ ਅੱਜ ਰੈਸਟ 'ਤੇ ਨੇ ਜੀ, ਉਹ ਸੇਵਾਦਾਰ ਵਿੱਚ ਨੇ। ਆਹ ਵੀ ਪਹੁੰਚ ਚੁੱਕੇ ਨੇ ਹਸਨ ਮੁਹੰਮਦ ਗੋਗੀ, ਇਹ ਵੀ ਰੋਜ਼ ਸੇਵਾ 'ਚ ਆਉਂਦੇ ਨੇ ਕੇਰਾਂ ਤਾਂ।
ਹੋਰ ਜੀ, ਠੀਕ ਹੋ?
ਹਾਂ, ਬਹੁਤ ਵਧੀਆ ਜੀ, ਬਹੁਤ ਵਧੀਆ ਜੀ, ਤੁਸੀਂ ਦੱਸੋ?
ਭੋਲਾ ਸਾਡਾ ਟਿੱਬੇ ਵਾਲਾ।
ਹਾਂ।
Bhola Tibba vlog ਵਾਲਾ।
ਹਾਂ।
ਇਹਦਾ ਜਿਹੜਾ ਚੈਨਲ ਹੈ, ਸਬਸਕ੍ਰਾਈਬ ਕਰਿਓ ਜਰੂਰ। ਮਿਹਨਤੀ ਮੁੰਡਾ, ਨਵਾਂ ਨਵਾਂ ਲੱਗਿਆ, ਸੋ ਕੋਸ਼ਿਸ਼ ਕਰੋ ਕਿ ਸਾਰੇ ਇਹਦਾ ਚੈਨਲ ਹੈ ਜਿਹੜਾ ਸਬਸਕ੍ਰਾਈਬ ਕਰੋ ਤੇ ਨਾਲ ਜੁੜੋ। ਬਹੁਤ ਸੋਹਣੀਆਂ ਜਿਹੀਆਂ ਵੀਡੀਓ ਪਾਉਂਦਾ ਮੇਰਾ ਵੀਰ, ਬੜਾ ਸੋਹਣਾ ਕੰਮ ਕਾਰ ਵੀ ਕਰਦਾ।
ਹੋਰ ਠੀਕ ਹੋ ਗੋਗੀ?
ਹਾਂ ਹਾਂ ਬਾਈ, ਵਧੀਆ ਵਧੀਆ।
ਹਾਂਜੀ ਦੋਸਤੋ, ਧੰਨਵਾਦ ਜੀ ਸਾਰਿਆਂ ਦਾ ਵੀਡੀਓ ਦੇਖਣ ਲਈ। ਵੀਡੀਓ ਚੰਗੀ ਲੱਗੀ ਹੋਵੇ ਤੇ ਕਮੈਂਟ, ਸ਼ੇਅਰ, ਲਾਈਕ ਜ਼ਰੂਰ ਕਰਿਓ ਜੀ ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਜੀ। ਧੰਨਵਾਦ ਜੀ ਸਾਰਿਆਂ ਦਾ ਵੀਡੀਓ ਦੇਖਣ ਲਈ।